ਪਬਲਿਕ ਦੇ ਵੱਲੋਂ ਉਛਾਲਿਆ ਜਾਂਦਾ ਹੈ ਤੇ ਕਰਨ ਔਜਲਾ ਦੇ ਮੂੰਹ ਦੇ ਉੱਤੇ ਲੱਗਦਾ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਭੜਕਦੇ ਨੇ ਕਰਨ ਔਜਲਾ ਤੇ ਉਹਨਾਂ ਦੇ ਵੱਲੋਂ ਖਰੀਆਂ ਖਰੀਆਂ ਲੋਕਾਂ ਨੂੰ ਸੁਣਾ ਦਿੱਤੀਆਂ ਜਾਂਦੀਆਂ ਨੇ। ਕਹਿੰਦੇ ਨੇ ਕਿ ਮੈਂ ਇੰਨਾ ਵੀ ਭੈੜਾ ਨਹੀਂ ਗਾਉਂਦਾ ਕਿ ਤੁਸੀਂ ਮੇਰੇ ਉੱਤੇ ਬੂਟ ਸਿੱਟੋ। ਤਾਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਉਹਨਾਂ ਦੇ ਵੱਲੋਂ ਪਰਫਾਰਮ ਕੀਤਾ ਜਾ ਰਿਹਾ ਸੀ। ਇੰਗਲੈਂਡ ਦੇ ਵਿੱਚ ਲਗਾਤਾਰ ਉਹਨਾਂ ਦੇ ਸ਼ੋਅ ਲੱਗ ਰਹੇ ਨੇ ਔਰ ਇਸੇ ਦੌਰਾਨ ਕਰਨ ਔਜਲਾ ਦਾ ਜੋ london ਦੇ ਵਿੱਚ ਸ਼ੋਅ ਸੀ ਤਾਂ ਉਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਰਨ ਔਜਲਾ ਦੇ ਵੱਲ ਬੂਟ ਉਛਾਲਿਆ ਜਾਂਦਾ ਹੈ। ਨਹੀਂ ਨਹੀਂ, ਇਹ ਬੂਟ ਕਰਨ ਔਜਲਾ ਦੇ ਲੱਗਦਾ ਵੀ ਹੈ, ਜਿਸ ਤੋਂ ਬਾਅਦ ਕਰਨ ਔਜਲਾ ਦੇ ਵੱਲੋਂ ਉਸ ਬੂਟ ਨੂੰ ਚੱਕ ਕੇ ਪਬਲਿਕ ਦੇ ਵਿੱਚ ਸੁੱਟਿਆ ਜਾਂਦਾ ਹੈ ਤੇ ਨਾਲ ਹੀ ਨਾਲ ਜੋ ਪਬਲਿਕ ਹੈ ਉਹਨਾਂ ਨੂੰ ਖਰੀਆਂ ਖਰੀਆਂ ਵੀ ਸੁਣਾਈਆਂ ਜਾਂਦੀਆਂ। ਜਿਸ ਸਾਈਡ ਤੋਂ ਬੂਟ ਆਇਆ ਸੀ ਤਾਂ ਉਸ ਸਾਈਡ ਤੇ ਬੂਟ ਸਿੱਟ ਕੇ ਕਰਨ ਔਜਲਾ ਦੇ ਵੱਲੋਂ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਨੇ। ਕਰਨ ਔਜਲਾ ਕਹਿੰਦਾ ਹੈ ਕਿ ਮੈਂ ਇੰਨਾ ਮਾੜਾ ਨਹੀਂ ਗਾਉਂਦਾ ਕਿ ਤੁਸੀਂ ਮੇਰੇ ਵੱਲ ਬੂਟ ਮਾਰੋ ਅਤੇ ਜੇਕਰ ਤੁਸੀਂ ਸ਼ੋਅ ਦੇ ਵਿੱਚ ਆਉਂਦੇ ਹੋ, ਜੇਕਰ ਤੁਸੀਂ ਕਿਸੇ ਗਾਇਕ ਨੂੰ ਸੁਣਨਾ ਚਾਹੁੰਦੇ ਹੋ ਤਾਂ ਹੀ ਉਸਦੇ ਸ਼ੋਅ ਦੇ ਵਿੱਚ ਆਉਂਦੇ ਹੋ, ਤਾਂ ਉੱਥੇ ਆ ਕੇ ਤੁਹਾਨੂੰ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਇੰਗਲੈਂਡ ਦੇ ਵਿੱਚ ਕਰਨ ਔਜਲਾ ਦੇ ਵੱਲੋਂ ਲਗਾਤਾਰ ਸ਼ੋਅ ਲਗਾਏ ਜਾ ਰਹੇ ਨੇ ਔਰ london ਦੇ ਵਿੱਚ ਇਹ ਸ਼ੋਅ ਸੀ ਔਜਲਾ ਐਟ ਜ਼ੀਰੋ ਟੂ, ਜਿਸ ਸ਼ੋਅ ਦਾ ਨਾਮ ਇਸ ਦਾ ਰੱਖਿਆ ਗਿਆ ਸੀ ਔਰ ਦੱਸ ਦਈਏ ਕਿ ਲਗਾਤਾਰ ਇਹ ਸ਼ੋਅ ਲਗਾਏ ਜਾ ਰਹੇ ਸੀ। ਛੇ ਸਤੰਬਰ london ਦੇ ਵਿੱਚ ਇਹ ਸ਼ੋਅ ਸੀ ਔਰ ਸੱਤ ਸਤੰਬਰ ਨੂੰ ਬਰਮਿੰਘਮ ਦੇ ਵਿੱਚ ਇਹ ਸ਼ੋਅ ਹੋਵੇਗਾ ਔਰ ਲੀਡਸ ਦੇ ਵਿੱਚ ਚੌਦਾਂ ਸੈਪਟੈਂਬਰ ਨੂੰ ਸ਼ੋਅ ਹੋਵੇਗਾ ਕਰਨ ਔਜਲਾ ਦਾ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਕਰਨ ਔਜਲਾ ਦੇ ਸ਼ੋਅ ਦੇ ਵਿੱਚ ਪਹੁੰਚ ਰਹੇ ਨੇ। ਦੱਸ ਦਈਏ ਕਿ ਜੇਕਰ ਇਸ ਸ਼ੋਅ ਦੀ ਗੱਲ ਕਰੀਏ ਤਾਂ ਤਕਰੀਬਨ ਪੱਚੀ ਤੋਂ ਛੱਬੀ ਹਜ਼ਾਰ ਲੋਕ ਇਸ ਸ਼ੋਅ ਦੇ ਵਿੱਚ ਮੌਜੂਦ ਸੀ, ਪੂਰਾ ਸਟੇਡੀਅਮ ਭਰਿਆ ਹੋਇਆ ਸੀ ਔਰ ਇਸੇ ਦੌਰਾਨ ਜਦੋਂ ਕਰਨ ਔਜਲਾ ਸਟੇਜ ਦੇ ਉੱਤੇ ਪਰਫਾਰਮ ਕਰ ਰਹੇ ਹੁੰਦੇ ਨੇ ਤਾਂ ਉਸੇ ਦੌਰਾਨ ਕਰਨ ਔਜਲਾ ਦੇ ਵੱਲ ਬੂਟ ਮਾਰਿਆ ਜਾਂਦਾ ਤਾਂ ਉਹ ਬੂਟ ਸਿੱਧਾ ਕਰਨ ਔਜਲਾ ਦੇ ਮੂੰਹ ਤੇ ਜਾ ਕੇ ਲੱਗਦਾ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਭੜਕ ਜਾਂਦਾ ਹੈ ਗਾਇਕ ਤਾਂ ਉਸਦੇ ਵੱਲੋਂ ਖਰੀਆਂ ਖਰੀਆਂ ਸੁਣਾਈਆਂ ਜਾਂਦੀਆਂ ਨੇ ਲੋਕਾਂ ਨੂੰ। ਕੀ ਕੁਝ ਕਿਹਾ ਜਾਂਦਾ ਤੁਹਾਨੂੰ ਉਹ ਵੀ ਸੁਣਾਵਾਂਗੇ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਰਨ ਔਜਲਾ ਸਟੇਜ ਤੇ ਪਰਫਾਰਮ ਕਰ ਰਿਹਾ ਔਰ ਇਸੇ ਦੌਰਾਨ ਉਹਨਾਂ ਦੇ ਵੱਲ ਇਹ ਬੂਟ ਮਾਰਿਆ ਜਾਂਦਾ ਤਾਂ ਪਬਲਿਕ ਦੇ ਵੱਲੋਂ ਉਛਲਦਾ ਹੋਇਆ ਬੂਟ ਆਉਂਦਾ ਹੈ। ਤਸਵੀਰਾਂ ਪੂਰੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿਉਂਕਿ ਸਟੇਜ ਦੇ ਉੱਤੇ ਬੂਟ ਸਿੱਧਾ ਕਰਨ ਔਜਲਾ ਦੇ ਜਾ ਕੇ ਲੱਗਦਾ ਹੈ ਔਰ ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਭੜਕ ਕੇ ਗਾਇਕ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਕਰਨ ਔਜਲਾ ਦੇ ਵੱਲੋਂ ਫਟਕਾਰ ਲਗਾਈ ਗਈ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਆ ਕੇ ਗਾਇਕ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਤਾਂ ਕੀ ਕੁਝ ਕਰਨ ਔਜਲਾ ਦੇ ਵੱਲੋਂ ਕਿਹਾ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ।
Fuck up! Yo, find this guy, yeah? I wanna bring him out to the stage. Hey, yo.
Yo, what the fuck was that, dog?
Hold up. Hey, yo, who was that?
Who was that, yo?
Hey, yo, I fucking challenge you. Come up on the stage and let's do one on one right now. Dog, I know how to fight, doggy.
What the fuck was that?
Come on. Fuck you, dog, whoever the fuck it is.
Don't be throwing your shoes and shit. Was it you? What are you trying to do, dog? Come on, please. I don't want to see anything wrong. Re- be respectful. You can't be throwing your shoes off.
Don't do that shit, yo.
I can't sign that like that, bro. Come on, dog. You look like you're younger than me. I yo, run that shit.
Next time y'all are leaving, dog.